ਦੇਖੋ, ਮੈਂ ਹੁਣੀ ਵਡਾਲਾ ਸਾਹਿਬ ਦਾ ਇੱਕ ਬਿਆਨ ਸੁਣ ਰਿਹਾ ਸੀ, ਜਿੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ, ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਦੇ ਕੋਈ ਨਿੱਜੀ ਪਰਿਵਾਰਕ ਮਸਲੇ ਜਿਹੜੇ ਕੋਰਟਾਂ ਦੇ ਵਿੱਚ ਵੀ ਖਤਮ ਹੋ ਗਏ ਨੇ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਉਹਨਾਂ ਨੂੰ ਬੇਵਜ੍ਹਾ ਉਛਾਲ ਕੇ ਉਹਨਾਂ ਦੀ ਸ਼ਖਸੀਅਤ ਦੇ ਖਿਲਾਫ ਬੋਲ ਰਹੇ ਨੇ। ਮੈਂ ਵਡਾਲਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਵਡਾਲਾ ਸਾਹਿਬ, ਰਾਜਨੀਤੀ ਦੇ ਵਿੱਚ ਕੋਈ ਮਰਿਆਦਾ ਰਹਿ ਗਈ ਹੈ ਕਿ ਸਾਰੀ ਰਾਜਨੀਤੀ ਆਪਾਂ ਝੂਠ ਦੇ ਆਲੇ ਦੁਆਲੇ ਘੁਮਾ ਰਹੇ? ਕਿ ਰਾਜਨੀਤੀ ਦਾ ਆਪਣਾ ਇੱਕੋ ਹੀ ਪਹਿਲੂ ਰਹਿ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਿੱਦਾਂ ਇਲਜ਼ਾਮ ਲਾਣਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਬਦਨਾਮ ਕਰਨਾ? ਨਾਲੇ ਆਪਣੇ ਬਿਆਨ ਦੇ ਵਿੱਚ ਤੁਸੀਂ ਕਿਹਾ ਕਿ ਉਹ ਨਿੱਜੀ ਪਰਿਵਾਰਕ ਮਸਲੇ ਨੇ, ਫਿਰ ਨਿੱਜੀ ਪਰਿਵਾਰਕ ਮਸਲਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਲੈਣਾ ਦੇਣਾ? ਸ਼੍ਰੋਮਣੀ ਅਕਾਲੀ ਦਲ ਤਖਤ ਸਾਹਿਬਾਨਾਂ ਨੂੰ ਸਮਰਪਿਤ ਜਮਾਤ ਹੈ। ਸ਼੍ਰੋਮਣੀ ਅਕਾਲੀ ਦਲ ਤਾਂ ਕੂਕਰ ਹੈ ਗੁਰੂ ਦੇ ਦਰ ਦਾ। ਪਰ ਹਾਂ, ਅੱਜ ਤੁਹਾਡੇ ਤੇ ਸਵਾਲ ਜ਼ਰੂਰ ਖੜਾ ਹੁੰਦਾ ਕਿ ਹਰ ਇੱਕ ਗੱਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਘੜੀਸਣਾ, ਇਹ ਕਿਹੜੀ ਰਾਜਨੀਤੀ ਹੈ? ਕਦੇ ਤੁਸੀਂ ਦੇਸ਼ ਨੂੰ ਤੋੜਨ ਵਾਲਿਆਂ ਦੀ ਸਟੇਜਾਂ ਤੇ ਖੜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣ ਲੱਗ ਜਾਂਦੇ ਹੋ, ਕਦੇ ਤੁਸੀਂ ਦਰਬਾਰ ਸਾਹਿਬ ਤੇ ਚੜ੍ਹ ਕੇ ਆਏ ਗੋਲੀਆਂ ਚਲਾਉਣ ਵਾਲੇ ਲੋਕਾਂ ਨੂੰ ਜਸਟੀਫਾਈ ਕਰਨ ਲੱਗ ਜਾਂਦੇ ਹੋ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਘੱਟੋ ਘੱਟ ਆਪਣੇ ਨਿੱਜੀ ਮਫਾਦਾਂ ਲਈ, ਆਪਣੀ ਰਾਜਨੀਤੀ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ ਬੰਦ ਕਰੋ। ਔਰ ਇਹ ਜਿਹੜਾ ਤੁਸੀਂ ਇੱਕ ਬਹੁਤ ਘਟੀਆ ਸਤਰ ਦਾ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਲਾਇਆ, ਇਹਦੇ ਲਈ ਹੁਣ ਅਸੀਂ ਤੁਹਾਨੂੰ ਡੈਫੇਮੇਸ਼ਨ ਦਾ ਨੋਟਿਸ ਭੇਜਾਂਗੇ ਔਰ ਉਹ 'ਚ ਲਿਖਤੀ ਜਵਾਬ ਤੁਹਾਨੂੰ ਇਹ ਦੇਣਾ ਪਊਗਾ ਕਿ ਕਿਹੜੇ ਸਬੂਤਾਂ ਤਹਿਤ ਤੁਸੀਂ ਐਸਾ ਮਨ ਘੜਤ, ਐਸਾ ਘਿਨਾਉਣਾ ਤੇ ਐਸਾ ਇੱਕ ਮਿਆਰ ਤੋਂ ਗਿਰਿਆ ਹੋਇਆ ਬਿਆਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਦਿੱਤਾ।